ਦੇ ਵਿੱਚੋਂ ਕਹਿਣ ਲੱਗੇ ਆ, ਜਿਸ ਸਮੇਂ ਦੇ ਵਿੱਚ ਗੁਰੂ ਘਰ ਦਾ ਰਸੋਈਆ ਪੰਡਤ ਗੰਗੂ, ਜਿਹਨੇ ਬਾਰਾਂ ਸਾਲ ਗੁਰੂ ਘਰ ਦੀ ਰਸੋਈ ਕੀਤੀ, ਉਹ ਮਾਤਾ ਗੁਜਰੀ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ, ਤਿੰਨਾਂ ਜਣਿਆਂ ਨੂੰ ਨਾਲ ਲੈ ਕੇ ਆਪਣੇ ਪਿੰਡ ਦੇ ਵਿੱਚ ਲੈ ਆਇਆ। ਤੇ ਜਦੋਂ ਆਪਣੇ ਘਰ ਦੇ ਵਿੱਚ ਰੱਖਿਆ ਤਾਂ ਉਹਨੇ ਮਾਤਾ ਗੁਜਰੀ ਦੀਆਂ ਚੋਰੋਂ ਬੋਰਾਂ ਚੱਕਣ ਦੀ ਕੋਸ਼ਿਸ਼ ਕੀਤੀ। ਤੇ ਜਦੋਂ ਮਾਤਾ ਗੁਜਰ ਕੌਰ ਨੂੰ ਪਤਾ ਲੱਗਿਆ ਤੇ ਗੰਗੂ ਨੇ ਰੌਲਾ ਪਾਇਆ, ਕਹਿਣ ਲੱਗਿਆ, ਮਾਤਾ, ਆਪਣੇ ਘਰ ਦੇ ਵਿੱਚ ਕੋਈ ਚੋਰ ਆ ਗਿਆ। ਮਾਤਾ ਕਹਿਣ ਲੱਗੀ, ਗੰਗਿਆ, ਇੱਥੇ ਕੋਈ ਚੋਰ ਨਹੀਂ ਆਉਂਦਾ ਬੇਟਾ, ਜੇ ਮਾਇਆ ਦੀ ਲੋੜ ਹੈ ਤੂੰ ਰੱਖ ਲੈ, ਪਰ ਚੋਰੀ ਦੇ ਨਾਂ ਤੇ ਚੋਰਾਂ ਨੂੰ ਬਦਨਾਮ ਨਾ ਕਰ। ਕਹਿਣ ਲੱਗਿਆ, ਮਾਤਾ, ਇੱਕ ਤਾਂ ਮੈਂ ਸੂਬਾ ਸਰਹੰਦ ਤੋਂ ਚੋਰ ਹਾਂ, ਜਿੱਥੇ ਮੁਗਲ ਫੌਜਾਂ ਤੁਹਾਨੂੰ ਹਲ ਹਲ ਕਰਦੀਆਂ ਭਾਲਦੀਆਂ ਫਿਰਦੀਆਂ ਨੇ, ਆਪਣੇ ਘਰ ਦੇ ਵਿੱਚ ਪਨਾਹ ਦਿੱਤੀ, ਤੇ ਦੂਸਰਾ ਤੁਸੀਂ ਮੇਰੇ ਤੇ ਗਲਤ ਦੋਸ਼ ਲਾਉਂਦੇ ਹੋ। ਉਹਨੇ ਆਪਣੀ ਮਾਤਾ ਸੋਭੀ ਦੇ ਨਾਲ ਰਾਏ ਮਸ਼ਵਰਾ ਕੀਤਾ ਕਿ ਮਾਤਾ ਗੁਜਰ ਕੌਰ ਤੇ ਦੋਨੇ ਸਾਹਿਬਜ਼ਾਦਿਆਂ ਨੂੰ ਖਾਣੇ ਵਿੱਚ ਜ਼ਹਿਰ ਪਾ ਕੇ ਦੇਣਗੇ, ਤਾਂ ਕਿ ਤਿੰਨਾਂ ਨੂੰ ਖਤਮ ਕਰਕੇ ਜਿਹੜੀਆਂ ਸਿਉਨੇ ਦੀਆਂ ਮੋਹਰਾਂ ਨੇ ਆਪਣੇ ਕੋਲੇ ਰਹਿ ਜਾਣਗੀਆਂ। ਤੇ ਜਦੋਂ ਮਾਤਾ ਸੋਭੀ ਗੰਗੂ ਦੀ ਇਹ ਗੱਲ ਨਾ ਮੰਨੀ ਤਾਂ ਗੰਗੂ ਮਾਤਾ ਸੋਭੀ ਚੋਰਨੇ ਤੋਂ ਅੱਖ ਬਚਾ ਕੇ ਮੋਰਿੰਡੇ ਜਾ ਕੇ ਜਿਵੇਂ ਪੁਲਿਸ ਲਿਆ ਕੇ ਗ੍ਰਿਫਤਾਰ ਕਰਵਾਉਂਦੇ ਆ, ਉਹ ਵੇਲੇ ਦੀ ਕਾਵਿ ਰਚਨਾ ਤੁਹਾਡੀ ਛੋਟੀ ਭੈਣ ਗੁਰਪ੍ਰੀਤ ਕੌਰ ਮਲਕਾਨ ਦੇ ਮੁਖਾਰਬਿੰਦ ਪਾਸੋਂ ਇਉਂ ਸਰਵਣ ਕਰਿਓ, ਇਉਂ ਬੇਨਤੀ ਕੀਤੀ ਜਾਂਦੀ ਹੈ। ਆ ਗਈ ਪੁਲਿਸ ਮੋਰਿੰਡਿਓਂ ਨਾ ਝੱਲ ਜੀ, ਮਾਤਾ ਗੁਜਰੀ ਦੇ ਪਹੁੰਚ ਗਈ ਵੱਲ ਜੀ। ਉਹ ਨਾ ਕੋਈ ਨਾ ਦੁਹਰਾਈ ਅੱਗੋਂ ਗੱਲ ਜੀ, ਕੁਝ ਮੁਖੋਂ ਨਹੀਂ ਬੋਲੇ ਹੱਥ ਕੜੀਆਂ ਨੂੰ ਖੋਲੇ, ਮੁਖੋਂ ਨਹੀਂ ਬੋਲੇ ਹੱਥ ਕੜੀਆਂ ਨੂੰ ਖੋਲੇ, ਰੂਹਾਂ ਸੁੱਤੀਆਂ ਨੇ ਆਣ ਜਗਾਈਆਂ।
ਫੜ ਲਏ ਨੇ ਖੇੜੀ ਪਿੰਡ ਚੋਂ ਹੱਥ ਕੜੀਆਂ ਮਾਸੂਮਾਂ ਤਾਈਂ ਲਾਈਆਂ। ਫੜ ਲਏ ਨੇ ਖੇੜੀ ਪਿੰਡ ਚੋਂ ਹੱਥ ਕੜੀਆਂ ਮਾਸੂਮਾਂ ਤਾਈਂ ਲਾਈਆਂ।
ਐਨੇ ਸ਼ੋਰ ਨਾਲ ਸੋਭੀ ਨੇ ਮਚਾਇਆ ਹੈ, ਰੌਲਾ ਸਾਰੇ ਹੀ ਨਗਰ ਵਿੱਚ ਪਾਇਆ ਹੈ। ਉਹ ਕਿੱਡਾ ਦਗਾ ਅੱਜ ਗੰਗੂ ਨੇ ਕਮਾਇਆ ਹੈ। ਮੈਂ ਰਹੀ ਹੱਥ ਬੰਨ੍ਹੀ, ਮੇਰੀ ਇੱਕ ਨਹੀਂ ਮੰਨੀ, ਜਿੰਦਾ ਤਿੰਨਾਂ ਤੇ ਮੁਸੀਬਤ ਪਾਈਆਂ।
ਫੜ ਲਏ ਨੇ ਖੇੜੀ ਪਿੰਡ ਚੋਂ ਹੱਥ ਕੜੀਆਂ ਮਾਸੂਮਾਂ ਤਾਈਂ ਲਾਈਆਂ। ਫੜ ਲਏ ਨੇ ਖੇੜੀ ਪਿੰਡ ਚੋਂ ਹੱਥ ਕੜੀਆਂ ਮਾਸੂਮਾਂ ਤਾਈਂ ਲਾਈਆਂ।
ਪਹਿਲਾਂ ਗੰਗੂ ਤਾਈਂ ਸੰਗਤਾਂ ਨੇ ਧਾਰਿਆ, ਓਏ ਇਹਨਾਂ ਨਾਜਕਾਂ ਨੇ।
ਤੇਰਾ ਕੀ ਵਿਗਾੜਿਆ, ਜੀ ਨੂੰ ਸੂਲਾਂ ਦੇ ਕੇ ਟੇਕੀ ਉੱਤੇ ਚਾੜਿਆ। ਫੇਰ ਕਹਿੰਦੇ ਨਾਲੇ ਲੋਕ ਰਹੇ ਗੰਗੂ ਤਾਈ ਟੋਕ, ਕਹਿੰਦੇ ਨਾਲੇ ਲੋਕ ਰਹੇ ਗੰਗੂ ਤਾਈ ਟੋਕ, ਮੂੰਹੋਂ ਸੰਗਤਾਂ ਨੂੰ ਨਿਕਲੀਆਂ ਦੁਹਾਈਆਂ।
ਫੜ ਲਏ ਨੇ ਖੇੜੀ ਪਿੰਡ ਚੋਂ ਹੱਥ ਕੜੀਆਂ ਮਾਸ਼ੂਮਾ ਤਾਂ ਈ ਲਾਈਆਂ। ਫੜ ਲਏ ਨੇ ਖੇੜੀ ਪਿੰਡ ਚੋਂ ਹੱਥ ਕੜੀਆਂ ਮਾਸ਼ੂਮਾ ਤਾਂ ਈ ਲਾਈਆਂ।
ਦੋ ਬੱਚਿਆਂ ਨੂੰ ਛੱਡ ਲੈ ਜੋ ਮਾਲ ਜੀ, ਸੁਬਾ ਸੂਈ ਦਾ ਏ ਚੰਦਰਾ ਚੜਾਲ ਜੀ, ਕਿਤੇ ਹੱਥ ਨਾ ਫੜਾ ਦਿਓ ਨਿਆਣੇ ਬਾਲ ਜੀ, ਨਹੀਂ ਪੁਲਿਸ ਵਾਲੇ ਮੰਦੇ ਬੱਚੇ ਤੋੜ ਲਏ ਬੰਦੇ, ਜਸਵੰਤ ਖੋਲ ਖਰੀਆਂ ਸੁਣਾਈਆਂ।
ਫੜ ਲਏ ਨੇ ਖੇੜੀ ਪਿੰਡ ਚੋਂ
ਹੱਥ ਕੜੀਆਂ ਮਾਸ਼ੂਮਾ ਤਾਈ ਲਾਈਆਂ। ਫੜ ਲਏ ਨੇ ਖੇੜੀ ਪਿੰਡ ਹੱਥ ਕੜੀਆਂ ਮਾਸ਼ੂਮਾ ਤਾਈ ਲਾਈਆਂ।
ਚੋਂ
ਫੜ ਲਏ ਨੇ ਖੇੜੀ ਪਿੰਡ ਚੋਂ ਹੱਥ ਕੜੀਆਂ ਮਾਸ਼ੂਮਾ ਤਾਈ ਲਾਈਆਂ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਿਓ। ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਜੀ।